ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਸ਼ਾਮ ਦਾ ਟਾਈਮ ਆ। ਹਾਂ ਬੁਲਾਓ, ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਬੜੀਆਂ ਟੌਰਾਂ ਸ਼ੋਰਾਂ ਦਬਦੇ ਕਿਤੇ। ਜਸ਼ਨ, ਨਾਨਕੇ ਕਿੱਥੇ ਹੈ?
ਹਾਂਜੀ। ਭੱਠਾ ਸਾਹਿਬ ਕੋਲ।
ਕੋਲ ਹੈ। ਕਿੰਨੇ ਕੁ ਦੂਰ ਹੈ?
ਜਿੰਨਾ ਕੁ ਉਰੇ ਤੇ ਆਪਣਾ ਗੁਰਦੁਆਰਾ ਦੂਰ ਆ ਬਸ ਉਨਾ।
ਕੋਲੇ ਹੈ।
ਹਾਂਜੀ।
ਦੇਖਿਓ ਕਿਤੇ ਬਹਾਨੇ ਕਾ ਨਾਨਕੇ ਨਾਲ ਗੇੜਾ ਮਾਰਿਆ ਓ। ਤੁਮ ਕਿੱਥੇ ਜਾਣਾ?
ਸ਼ਾਬਾ।
ਲੈ ਭਾਈ, ਮੁੰਡਾ ਕਹਿੰਦਾ ਭੱਠਾ ਸਾਹਿਬ ਸਭਾ ਤੇ ਜਾ ਕੇ ਆਉਣਾ। ਕਿਆ ਲੈ ਕੇ ਆਉਣਾ?
ਸੋਹਣੇ।
ਖਿਲੌਣੇ। ਖਿਲਾਉਣੇ ਨਹੀਂ ਲੈਣੇ ਹੈਗੇ, ਉਹ ਨਹੀਂ ਦਵਾਣੇ ਹੈਗੇ, ਕਿ ਲੈਣੇ ਆ?
ਨਹੀਂ।
ਬਾਕੀ ਭਾਈ ਇਹ ਕਹਿੰਦਾ ਖਿਲਾਉਣੇ ਲੈ ਕੇ ਆਉਣੇ ਆ, ਇਹਨੂੰ ਕਿਹਾ ਖਿਲਾਉਣੇ ਨਹੀਂ ਲੈਣੇ। ਬਾਕੀ ਬਾਈ ਅੱਜ ਤੀਆ ਦੀਵਾਨ ਹੈ, ਚੱਲਦੇ ਆ ਬਾਈ। ਤੇ ਤੀਆ ਦੀਵਾਨ ਅੱਜ, ਦੋ ਦਿਨ ਟਾਈਮ ਨਹੀਂ ਲੱਗਿਆ ਤੇ ਤੀਏ ਦਿਨ ਜਾ ਕੇ ਟਾਈਮ ਲੱਗਿਆ ਏ। ਪਾਪਾ ਜਸ਼ਨ ਦੇ ਕਿੱਥੇ ਗਏ ਪਏ ਆ?
ਸਾਡੇ ਚਾਚੇ ਦੇ ਗੰਨੇ ਉਹ ਕਰਨ।
ਕਹਿੰਦੇ ਪਾਪਾ ਮੇਲੇ 'ਚ ਗੇੜਾ ਲੈ ਕੇ ਗਏ ਵੇ ਗੰਨਿਆਂ ਦਾ, ਤੇ ਪਾਪਾ ਮਿਲੇ ਨਹੀਂ ਇਹਨਾਂ ਦਾ, ਦੋ ਦਿਨ ਹੋ ਗਏ। ਦੌ ਲਾਉਣ ਨੂੰ ਫਿਰਦੀ ਆ ਤਾਂ ਕੋਈ ਲੈ ਜਵੇ ਲੈ ਜਵੇ। ਆ ਫਿਰ ਲੱਗ ਗਿਆ।
ਹਾਂ।
ਹਾਂ ਬਾਬੂ, ਮੋਟਰਸਾਈਕਲ 'ਤੇ ਜਾਣਾ ਕਿ ਟਰੈਕਟਰ ਪਰ? ਹੈਂ, ਦੇਖ ਲੈ।
ਗੱਡੀ ਪਰ ਜਾਣਾ, ਗੱਡੀ ਪਰ।
ਤੇ ਗੱਡੀ ਪਰ ਇਹ ਚੱਲਦੇ ਬਾਈ ਫਿਰ, ਤੈਨੂੰ ਪਤਾ ਸ਼ਾਮ ਦਾ ਟਾਈਮ ਆ ਬਾਈ, ਠੰਡ ਹੋ ਜਾਂਦੀ ਹੈ। ਗੱਡੀ ਪਰ ਆਏ ਆ, ਦਸ ਮਿੰਟ ਦਾ ਸਫ਼ਰ ਹੈ। ਤੇ ਚਾਬੀ ਲਿਆ ਫਿਰ ਜਸ਼ਨ, ਤਿਆਰ ਹੈ?
ਹੂੰ।
ਚੱਲ ਚਾਬੀ ਚਾਬੀ ਲਿਓ। ਮੰਮੀ ਕਿੱਥੇ? ਲੈ ਭਾਈ, ਭਾਬੀ ਵੀ ਤਿਆਰ ਹੋ ਗਈ। ਪੰਮੂ, ਹਾਂ ਚਾਬੀ ਚਾਬੀ ਯਾਰ ਵਿੱਚ ਤੇ ਕੱਢ ਲਈ ਦੀ ਮੈਂ। ਜਸ਼ਨ ਦੇਖੀ ਕਿੱਥੇ ਰੱਖ ਕੇ ਆਇਆ ਭਾਈ। ਅਸੀਂ ਕੈਮਰਾ ਲਾ ਕੇ ਦੇਖਦੇ ਤੇ ਪਹਿਲਾਂ, ਪਤਾ ਨਹੀਂ ਚਾਬੀ ਕਿੱਥੇ ਰੱਖਤੀ। ਵੈਸੇ ਗੱਡੀ ਤਾਂ ਖੁੱਲੀ ਹੈ, ਚਾਬੀ ਦੇਖਣੀ ਪੈਣੀ ਹੈ। ਹਾਂ ਮਿਲ ਗਈ। ਲੈ ਬੱਕਰਾ ਦਾ ਨਵਾਂ ਸੂਟ ਪਾਈ ਫਿਰਦਾ ਸਾਡਾ, ਦਬਦਾ ਕਿਤੇ ਨਾਟ ਗਿਆ ਨਾ। ਅੰਦਰ ਹੈ ਭਾਬੀ। ਹੈਂ, ਹਾਂਜੀ ਬਾਈ, ਕਿੱਧਰ ਜਾਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੁਰਦੁਆਰਾ ਭੱਠਾ ਸਾਹਿਬ ਚੱਲੇ ਜੀ।
ਕਿ ਨਾਨਕੇ ਜਾਣਾ?
ਨਹੀਂ, ਨਾਨਕਿਆਂ ਤੋਂ ਥੋੜਾ ਜਿਹਾ ਗੇੜ ਪੈ ਜਾਣਾ।
ਹਾਂ, ਜਸ਼ਨ ਕਹਿੰਦੀ ਨੇੜੇ ਹੀ ਹੈ, ਦੂਰ ਹੈ ਨਾ ਇਹ ਤਾਂ।
ਬਸ ਪੰਜ ਕੁ ਮਿੰਟ ਦਾ ਰਸਤਾ ਹੈ ਵੈਸੇ।
ਪਰ ਆਏ ਨਾ ਬਾਈ, ਉਹ ਸਾਈਡ ਨੂੰ ਹੁਣ ਗੱਡੀ ਨਹੀਂ ਜਾਂਦੀ, ਉੱਥੇ ਸੰਗਤ ਜ਼ਿਆਦਾ ਹੋਣੀ ਹੈ, ਗੱਡੀ ਵੀ ਪਿੱਛੇ ਹੀ ਖੜਾਉਣੀ ਪੈਣੀ ਹੈ, ਸਿਸਟਮ ਲੋਟ ਨਹੀਂ ਹੋਣਾ। ਚਾਬੀ ਰੱਖ ਕੇ ਭੁੱਲ ਗਏ, ਹੁਣ ਚਾਬੀ ਖੋ ਗਈ। ਹਾਂ ਬਈ ਪੰਮੂ, ਚਾਬੀ ਤੇਰੇ ਕੋਲ ਤਾਂ ਨਹੀਂ ਹੈਗੀ? ਲਿਆਓ, ਕਿੱਥੇ ਆ?
ਉਹਦੇ ਪਈ।
ਉਹ ਉਹ ਤਾਂ ਮੈਂ ਹੀ ਰੱਖੀ ਹੈ। ਖੜ ਜਾ ਖੜ ਜਾ ਖੜ ਜਾ।
ਆਦੇ ਪਈ ਉਰੇ।
ਲੋ ਜੀ, ਆ ਪਈ ਆ ਕਹਿੰਦੇ ਇੱਥੇ।
ਉਰੇ ਪਈ ਹੈ।
ਦੇਖਾ ਮੈਂ।
ਲਓ ਜੀ ਬਾਈ, ਇੱਕ ਬੰਦਾ ਹੋਰ ਐਡ ਹੋ ਗਿਆ ਸਾਡੇ ਕੋਲ। ਮਾਸੀ ਰਹਿ ਗਈ ਤੀ ਤੇ ਮਾਸੀ ਵੀ ਤਿਆਰ ਹੈ ਜਸ਼ਨ?
ਮਾਸੀ
ਹਾਂਜੀ।
ਤਿਆਰ ਆ, ਤਿਆਰ ਆ ਮਾਸੀ।
ਤਿਆਰ ਕਰ ਲਈ ਬਾਬੀ?
ਕਰ ਲਈ ਹਾਂ। ਮੈਂ ਚੱਲ ਮਾਸੀ ਦੇ ਵੀ ਦਰਸ਼ਨ ਕਰਵਾ ਲਿਆ ਉਹਨੇ।
ਮਾਸੀ ਨੂੰ ਦੇਖ ਕੇ ਯਾਦ ਆਇਆ। ਨਾ ਨਾ, ਮਾਸੀ ਰਹਿ ਗਏ ਤੇ ਉਹ ਮਾਸੀ ਆਪਣਾ ਬਾਈ ਗੇਟ ਲਾ ਰਹੀ ਸਾਹਮਣੇ। ਚੱਲਦੇ ਹੁਣ ਸਾਰੇ ਜਾਣੇ ਇਕੱਠੇ ਹੋ ਕੇ। ਹਾਂਜੀ ਪੰਮੂ ਜੀ, ਐ ਟੋਪੀ ਮੋਟੀ ਲਈ ਵੀ ਆ ਮੁੰਡੇ ਨੇ ਕਹਿੰਦੇ। ਲੈ, ਮਾਸੀ ਕਿੱਧਰ ਆ? ਮਾਸੀ ਨੂੰ ਇੱਧਰ ਨੂੰ ਕਹਿਣਾ ਮੈਂ।
ਆਉਂਦੀ ਆ।
ਮਾਸੀ ਇੱਧਰ ਨੂੰ ਆ ਜੀ, ਇੱਧਰ ਹੈਗੀ ਪਿੱਛੇ ਜਗ੍ਹਾ।
ਆ ਚੱਲੀਏ।
ਲਓ ਜੀ ਬਾਈ, ਪਹੁੰਚ ਗਏ ਤੇ ਮੰਡੀ 'ਚ ਗੱਡੀ ਲਾਈ ਆਪਾਂ ਨੇ। ਹਾਂਜੀ, ਪਹੁੰਚ ਗਏ। ਹਾਂਜੀ ਬਾਈ, ਹੋ ਸ਼ਾਮ ਦਾ ਟਾਈਮ ਹੈ ਗਿਆ। ਲਓ ਜੀ ਬਾਈ, ਗੁਰੂ ਘਰ ਦੇ ਦਰਸ਼ਨ ਕਰਿਆ ਏ। ਕਿਆ ਲੈਣਾ?
ਆਹਾ।
ਉਹ ਇਹ ਤੇਰੇ ਕੰਮ ਦਾ ਕਿੱਥੇ ਹੈ?
ਚੱਲ ਪਰ ਮੈਂ ਬਾਹਰ ਕੱਢੇ ਤੇ ਸੁੱਕ ਜਾਣੀ।
ਆਹ ਲੈ ਲੈ ਲੈ।
ਉਹ ਲੈ ਲਾ।
ਨਹੀਂ, ਇਹ ਵੀ ਨੀ ਲੈਣੀ। ਆ ਗੇਮ ਲੈ ਲੈਣੀ।
ਨਹੀਂ।
ਆਹ ਲੈ ਲੈ ਲਾਟੂ ਯਾਰ।
ਆ ਲੈ ਲਾ। ਉਹ ਨਹੀਂ ਲੈਣਾ। ਆ ਪੋਫਿਟ ਲੈ ਲਾ ਚੱਲ।
ਲਓ ਜੀ ਬਾਈ, ਸੂਏ ਪਰ ਵਾਲੇ ਖੇਤਾਂ 'ਚ ਗੇੜਾ ਮਾਰਨ ਆਏ ਆ ਕਣਕ ਕੰਨੀ। ਕਣਕ ਦਾ ਕਹਿੰਦੇ ਹੁਣ ਉਹ ਟਾਈਮ ਆ ਗਿਆ ਬਾਈ, ਦੂਆ ਪਾਣੀ ਮੰਗ ਰਹੀ ਆ, ਤੇੜਾ ਪਟ ਗਈਆਂ। ਮੈਂ ਦੇਖਿਆ ਖੇਤੀ ਹਾਲਾਤ ਆ ਕੇ। ਵੈਸੇ ਆਹ ਦਿਨਾਂ 'ਚ ਬਾਈ ਬਾਰਿਸ਼ ਵੀ ਹੋ ਜੇ ਕਰਦੀ, ਮੀਂਹ ਵੀ ਪੈ ਜਾਂਦਾ, ਪਰ ਪਿਆ ਨਹੀਂ ਹੈਗਾ। ਤੁਹਾਨੂੰ ਕਣਕ ਦੀ ਕੰਡੀਸ਼ਨ ਦਿਖਾਉਂਦੇ ਆ। ਇਹ ਹੈਗਾ ਬਾਈ ਆਪਣਾ ਅੱਠ ਸੌ ਉਣਹੱਤਰ ਬੀਜ। ਕੱਦ ਕਾਠ ਚੰਗਾ ਕਰ ਗਈ ਬਾਈ ਕਣਕ, ਦੇਖੋ ਬੁੱਝਾ ਬਾਜਾ ਵੀ ਬਾਈ ਵਧੀਆ ਕਰ ਗਈ। ਕਰੋ ਚੈੱਕ।
ਬਾਕੀ ਖੇਤ ਬਾਈ ਚਾਰੇ ਪਾਸੇ ਨੂੰ ਐਨ ਭਰ ਗਿਆ, ਕਿਤੇ ਜਗ੍ਹਾ ਖਾਲੀ ਹੈ। ਬਾਕੀ ਗੁੱਲੀ ਡੰਡਾ ਨਹੀਂ ਬਾਈ ਹੈਗਾ, ਸਪਰੇਅ ਨੇ ਤਾਂ ਨਜ਼ਾਰੇ ਲਿਆਤੇ ਜਿਹੜੀ ਕਰੀ ਹੈ, ਗੁੱਲੀ ਡੰਡੇ ਦਾ ਤਾਂ ਨਾਮ ਵੀ ਨਹੀਂ ਹੈਗਾ। ਬਸ ਜਿੱਥੇ ਵੀ ਹੈਗੀ ਹੈ ਧਰਤੀ ਉਹ ਦਿਖਦੀ ਹੈ, ਗੁੱਲੀ ਡੰਡਾ ਨਹੀਂ ਦਿਖਦਾ। ਦੇਖੋ ਐਨ ਸਾਫ ਜੋ ਵੀ ਹੈ ਸਿਸਟਮ। ਬਾਕੀ ਭਾਈ ਢੇੜਾਂ ਫਟ ਗਈਆਂ, ਹੁਣ ਦੂਜਾ ਪਾਣੀ ਲੱਗਣ ਦੀ ਤਿਆਰੀ ਹੈ। ਦੇਖੋ ਖੇਤ ਦੱਸਦਾ ਆਪਣੇ ਮੂੰਹ ਤੇ ਬੋਲ ਕੇ ਵੀ ਭਾਈ ਪਾਣੀ ਦੂਜਾ ਮੈਨੂੰ ਲਾ ਦਿਓ। ਬਸ ਇੱਕ ਪਾਣੀ ਲੱਗਣਾ ਬਾਈ ਉਰੇ ਤੇ ਲਾਸਟ ਛਿੱਟਾ ਯੂਰੀਏ ਦਾ, ਉਹ ਤੇ ਬਾਰਵਾਂ ਕੰਮ ਪਾਰ ਹੈ। ਇੱਧਰ ਤਾਂ ਮਾੜੀ ਜਿਹੀ ਬਾਈ ਲਾਗ ਲਾਗ ਪਰ ਗਿੱਲ ਹੈ ਵੀ ਆ। ਆਹ ਸਾਈਡ ਦਿਖਾਉਂਦਾ ਤੁਹਾਨੂੰ, ਆਹ ਸਾਈਡ ਤਾਂ ਜਮਾਂ ਹੀ ਸੁੱਕ ਗਿਆ ਬਾਈ ਸਿਸਟਮ। ਦੇਖੋ ਕਣਕ ਕਮਲਾਉਣ ਲੱਗ ਗਈ। ਲੈ ਇਹ ਤਾਂ ਕਹਿੰਦੀ ਵੀ ਪਾਣੀ ਲਾ ਦਿਓ ਮੈਨੂੰ। ਬਾਕੀ ਬਾਈ ਹੁਣ ਰੂਹ ਲੱਗਦੀ ਖੇਤ ਚ ਆ ਕੇ ਐਨ ਇੱਕ ਨੰਬਰ ਚੀਜ਼ ਐ ਐਨ ਕਣਕ ਅੱਠ ਸੌ ਉਣਹੱਤਰ। ਲਓ ਜੀ ਬਾਈ ਦੱਲੀ ਬਾਈ ਪਹੁੰਚੇ। ਹਾਂਜੀ ਬਾਈ ਦੱਲੀ ਬਾਈ ਕਿੰਨਾ ਲੱਦਣਾ?
ਸਤਿ ਸ਼੍ਰੀ ਅਕਾਲ ਜੀ। ਇੱਕ ਸੌ ਵੀਹ।
ਇੱਕ ਸੌ ਵੀਹ ਲੱਦਣਾ ਹੈ।
ਹੂੰ
ਅੱਧ ਕੁ ਲੱਦ ਲਿਆ ਦੱਲੀ ਨੇ, ਥੋੜਾ ਜਿਹਾ ਰਹਿ ਗਿਆ।
ਹੂੰ ਦੇਖ ਰਾਤ ਲੱਦ ਦੂਗਾ।
ਦੱਲੀ ਤੁਸੀਂ ਪਚਾਸੀ ਦੇ ਜ਼ਿਆਦਾ ਸ਼ੌਕੀਨ ਹੈ।
ਚਾਹ ਸੀ ਨਾ, ਬਹੁਤ ਵਧੀਆ, ਮਜ਼ੇ ਬਹੁਤ ਹੁੰਦੇ ਇਹ।
ਹੂੰ ਆ ਦੇਖੋ ਬਾਈ ਇਹ ਜ਼ਿਆਦਾ ਪਚਾਸੀ ਉਹ ਲੱਦ ਰਹੇ ਆ। ਸੋਲਾਂ ਫੁੱਟਾ ਟਰਾਲਾ ਏ। ਦੱਲੀ ਕੋਈ ਪਰਵਾਹ ਨੀ ਟਰੈਕਟਰ ਨੂੰ?
ਉਹ ਬਰਾਂ ਦੇ ਸਾਹਮਣੇ ਦੇਖਿਆ ਹੀ ਆ।
ਹਾਂ ਦੇਖਿਆ ਹੀ ਹੈ ਬਾਈ। ਉਦਾਂ ਦੇਖ ਲਓ ਵੀ ਬੰਪਰ ਵੀ ਛੋਟਾ ਹੀ ਲੱਗਿਆ ਪਿਆ, ਇਹਨਾਂ ਖੜਾ ਵੀ ਨਹੀਂ ਹੁੰਦਾ ਦੱਲੀ।
ਹੂੰ, ਠੀਕ ਹੈ ਯਾਰ, ਇੰਨੇ ਸਹੀ ਆ।
ਹੈਂ ਠੀਕ ਹੈ, ਟਰਾਲਾ ਇਹਨ ਸਹੀ ਹੈ। ਜਿਹੜੀ ਮੱਛੀ ਹੁੱਕ ਹੈ ਬਾਈ ਇਹਦਾ ਫਾਇਦਾ ਬਹੁਤ ਹੈ। ਬਾਕੀ ਦੱਲੀ ਕਹਿੰਦਾ ਟੋਸ਼ਨ ਨਾਲੇ ਰੱਖੀਦਾ ਵੀ ਜੇ ਲੋਡ ਪੈ ਗਈ ਫਿਰ ਲਿਆਉਣਾ ਨਾ ਪਵੇ।
ਪਰ ਰੋਟੀ ਨਹੀਂ ਪੈਂਦੀ ਤਾਂ ਕਿਆ ਪਤਾ ਲੱਗਦਾ ਯਾਰ।
ਬੀ ਕੇ ਟੀ ਦੇ ਟਾਇਰ ਪਵਾਏ ਪਏ ਆ। ਦੱਲੀ ਕਿੰਨੇ ਕੁ ਚੱਲੇ ਟਾਇਰ?
ਤੇ ਦੋ ਤਿੰਨ ਸਾਲ ਹੋ ਗਏ ਯਾਰ।
ਟਾਇਰਾਂ ਦੀ ਬਾਈ ਜਿਹੜੇ ਬੀ ਕੇ ਟੀ ਦੀ ਹੈ ਵੀ ਕਸਾਈ ਬਹੁਤ ਘੱਟ ਹੈ ਬਾਈ।
ਹਾਂ, ਤੁੱਕੇ ਖੜੇ ਆ, ਟਾਈ ਟਾਈ ਕਈ ਪਏ ਹੋਏ ਆ।
ਹੂੰ ਟਰੈਕਟਰ ਦੇ ਕਾਮਯਾਬ ਆ ਬਾਈ, ਮੋਟਰਸਾਈਕਲ ਦੇ ਨਹੀਂ ਕਾਮਯਾਬ ਹੈਗੇ। ਤੁਹਾਨੂੰ ਮੋਟਰਸਾਈਕਲ ਦੀ ਮੈਂ ਡੈਮੋ ਦਿਖਾ ਦਿੰਦਾ। ਦੇਖੋ ਮੈਂ ਪਵਾਇਆ ਤਾਂ ਹਲੇ ਇੱਕ ਸਾਲ ਹੀ ਹੋਇਆ ਬਾਈ ਇਹਨੂੰ ਟਾਇਰ ਪਵਾਏ ਨੂੰ, ਅੱਧ ਤੇ ਜ਼ਿਆਦਾ ਉੱਡ ਗਿਆ ਇੱਕ ਸਾਈਡ ਤੇ। ਦੇਖੋ ਬੁਰਾ ਹਾਲ ਹੈ। ਮੋਟਰਸਾਈਕਲ ਵਾਲਾ ਟਾਇਰ ਨਹੀਂ ਬਾਈ ਕਾਮਯਾਬ, ਇਹ ਟਰੈਕਟਰ ਵਾਲਾ ਕਾਮਯਾਬ ਹੈ।
ਹੂੰ।
ਦੱਲੀ ਨੇ ਕਰ ਲਿਆ ਪਚਾਸੀ ਗੰਨਾ ਲੋਡ, ਦਬਦਾ ਨਹੀਂ ਹੈਗਾ ਇਹ, ਮੇਲੇ 'ਚ ਦੜਾ ਦਰ ਜਾਈ ਜਾਂਦਾ। ਦੱਲੀ ਕਿੰਨੇ ਪਰਚੀ ਆ ਗਿਆ?
ਮੇਰੇ ਕੋਲ ਦੋ ਚੱਲੇ ਟਰਾਲਾ ਭਰ ਕੇ।
ਦੋ ਦੋ ਵਾਲੀਆਂ ਹੁਣ ਤੱਕ ਕਬਾਦਾ ਵਾਲੀਆਂ?
ਚਾਰ ਗੇੜੇ ਲਾਏ ਆ।
ਲੈ
ਆ ਹੁਣ ਚੱਲਿਆ ਤੂੰ ਦੋ ਗੇੜੇ ਭਰ ਕੇ।
ਕਿੰਨੇ ਦਿਨ ਲੱਗਦੇ ਆ?
ਸ਼ਾਮ ਨੂੰ ਆ ਜਾ, ਰਾਤ ਨੂੰ।
ਹਾਂ ਦੱਲੀ ਨੇ ਲਾਦਾ ਬੰਦਾ ਪੱਟ ਲਿਆ ਕੋਈ, ਨਾਲ ਦੀ ਨਾਲੇ ਐਡਵਾਂਸ ਹੈ।
ਹਾਂ,
ਦੱਲੀ ਜੀ ਲੱਗਦਾ ਉੱਥੇ?
ਠੀਕ ਆ ਨਾ, ਕਹਿੰਦਾ ਬਾਹਰ ਸਾਨੂੰ ਮੈਂ ਇਹਨੇ ਸੁਬਾਹ ਚੱਲਿਆ ਨਾ।
ਹਾਂ।
ਪਾ ਪੰਜ ਛੇ ਕੁ ਰੋਟੀ ਖਾ ਕੇ ਚੰਦੋਂ ਖਾਲੀ ਕਰਕੇ ਆ ਜਾਣਾ।
ਹਾਂ, ਨਾ ਨਾ ਠੀਕ ਆ, ਚੱਲੀਏ ਆਪਾਂ ਹੁਣ।
ਚਲੋ।
ਚਲੋ ਹੁਣ ਅਸੀਂ ਚੱਲਦੇ ਘਰ ਨੂੰ ਬਾਈ।
ਤੇਰੇ ਭਾਈ ਦੇ ਹੈਗੇ ਆ ਤੇਰਾਂ ਸੈਂਤੀ।
ਅੱਛਾ,
ਸੈਂਤੀ ਦੇ ਸੱਠ ਨੰਬਰ ਆ ਤੇਰੇ ਭਾਈ ਦਾ।
ਸੱਠ ਨੰਬਰ ਤੱਕ ਆਜੂ ਆਜੂਗਾ ਅੱਜ?
ਕਿੰਨਾ ਨੰਬਰ ਆ?
ਪਤਾ ਨਹੀਂ ਕਿੰਨਾ, ਮੈਂ ਪਰਚੀ ਭੁੱਲ ਗਿਆ।
ਆ ਜਾ ਹੁਣ ਦੱਸ ਦਿੰਦੇ ਆ।
ਲੈ ਦੱਲੀ ਨੇ ਮੇਲੇ 'ਚ ਬੰਦੇ ਵੱਟੇ ਵਿਚਾਰੇ ਫੋਨ ਲਾ ਕੇ ਪੁੱਛ ਲੈਂਦਾ ਕਿੰਨਾ ਨੰਬਰ ਕਿਹਦਾ।
ਤੇਰਾ ਹੈਗਾ ਇਹ ਸੈਂਤੀ ਦੇ।
ਹਾਂਜੀ ਬਾਈ, ਕਿੱਧਰ ਦੀ ਤਿਆਰੀ? ਟਿਊਸ਼ਨ ਦੀ ਤਿਆਰੀ, ਮੁੰਡੇ ਦੀ ਟਿਊਸ਼ਨ ਦੀ ਤਿਆਰੀ ਹੈ।
ਲੈ ਫੜ।
ਅੱਜ ਨੈਟ ਚਲਾਇਆ ਨਹੀਂ ਇਹਦਾ, ਵਾ ਟੀਵੀ ਕਰਿਆ ਪਤਾ ਬੰਦ। ਚਲਾਉਣਾ ਚਲਾਏ ਤੇ ਦੇਖਦਾ ਲਾ ਦੇ ਉਹਨੇ। ਸਾਹਮਣੇ ਖੜੀ ਮਨਰਾਜ, ਇੱਕ ਤੁਹਾਨੂੰ ਹੁਣ ਇੱਕ ਹੋਰ ਪ੍ਰੋਜੈਕਟ ਲਾਉਣਾ ਲਾ ਲਾਈਏ ਲਾ। ਹਾਂ ਸੌਖਾ ਹੀ ਲੱਗ ਗਿਆ ਹੈਂ, ਸੌਖਾ ਹੀ ਲੱਗ ਗਿਆ।
ਲੱਗ ਗਿਆ ਰੁੱਸ ਕੇ।
ਲਓ ਜੀ ਬਾਈ, ਇੱਕ ਕਹਿੰਦੇ ਕੈਮਰਾ ਆਇਆ ਤਾਂ ਉਹ ਮੁੰਡੇ ਨੂੰ ਨੌਲੇਜ ਜ਼ਿਆਦਾ ਮੈਨੂੰ ਘੱਟ ਦੱਸ।
ਕੈਮਰਾ ਆਇਆ ਬਾਈ, ਡੈਸ਼ ਕੈਮ ਉਹ।
ਟਰੈਕਟਰ ਦਾ ਵੀ ਤਿੰਨ ਕੈਮਰੇ ਹੋ ਗਏ ਉਹ ਚ
ਤਿੰਨ, ਇੱਕ ਤਾਂ ਪਿੱਛੇ ਲੱਗ ਗਿਆ, ਇੱਕ ਉਹਦੇ ਅੱਗੇ ਪਿੱਛੇ ਕੈਮਰਾ।
ਸਕਰੀਨ ਦੇ।
ਹੂੰ।
ਉਹ ਬਾਈ ਆਇਆ ਤਾਂ ਟਰੈਕਟਰ ਵਾਸਤੇ, ਅਸੀਂ ਉਹ ਚੈੱਕ ਨਹੀਂ ਕਰਿਆ, ਇੱਕ ਵਾਰ ਚੈੱਕ ਕਰਕੇ ਦੇਖਦੇ ਆ।
ਵੈਸੇ ਹਾਂ, ਉਹਨੂੰ ਡੈਸ਼ ਕੈਮਰਾ ਕਹਿੰਦੇ ਆ।
ਹੂੰ
ਉਹ ਗੱਡੀਆਂ 'ਚ ਲੱਗਦਾ, ਜਿਹੜਾ ਉੱਪਰ ਵਾਲਾ ਸ਼ੀਸ਼ਾ ਜਿਹਤੇ ਪਿੱਛੇ ਦੇਖਦੇ, ਉਹਦੇ 'ਚ ਲੱਗਦਾ ਵੈਸੇ ਉਹ।
ਹਾਂ ਹਾਂ, ਚੱਲ ਜਾ ਕੇ ਦੇਖੀਏ ਫਿਰ ਕਿਆ ਉਹਦੇ ਵਿੱਚ। ਵੈਸੇ ਬਾਈ ਟਰੈਕਟਰ ਪਰ ਅਸੀਂ ਸੈਟਿੰਗ ਜੀ ਦੇਖਦੇ ਤੇ ਵੀ ਕਿੱਥੇ ਲੋਟ ਆਊਗਾ, ਚੈੱਕ ਵੀ ਨਹੀਂ ਕਰਿਆ ਉਹਨੂੰ, ਪਲੱਗ ਜਿਹਾ ਲੱਗਿਆ ਵਾ, ਫਿਰ ਦਿਮਾਗ ਕੰਮ ਕਰਿਆ ਵੀ ਗੱਡੀ 'ਚ ਲਾ ਕੇ ਚੈੱਕ ਹੋ ਸਕਦਾ ਹੈਂ।
ਹਾਂ, ਗੱਡੀ 'ਚ ਲੱਗਦਾ ਉਹਨੂੰ।
ਨਾ ਹੀ ਤਾਂ ਕਿਆ ਕੁਛ ਮਿਲਿਆ ਇਹਦੇ ਨਾਲ ਭਾਈ। ਡੈਸ਼ ਕੈਮਰਾ
ਹੂੰ, ਡੈਸ਼ ਕੈਮਰਾ ਕਹਿੰਦੇ ਬਾਈ ਉਹਨੂੰ।
ਆਹ ਆ ਗੱਡੀ ਵਾਲਾ।
ਆਹ ਬੈਕ ਕੈਮਰਾ।
ਅੱਛਾ ਆ ਬਾਈ ਬੈਕ ਕੈਮਰਾ, ਜਾਂ ਗੱਡੀ ਲਾ ਲਓ, ਟਰਾਲੀ ਲਾ ਲਓ, ਟਰੈਕਟਰਾਂ ਲਾ ਲਓ, ਜਿੱਥੇ ਜੀ ਕਰਦਾ।
ਹਾਂ, ਤਾਰ ਬਹੁਤ ਲੰਬੀ ਇਹਦੀ ਦੇਖ।
ਹੂੰ ਆ ਦੇਖੋ, ਤੁਹਾਨੂੰ ਡੈਮੋ ਵੀ ਦਿਖਾਉਂਗੇ ਵੀ ਕਿੰਨੀ ਕੁ ਲੰਬੀ ਹੈ।
ਤੇ ਆਹ ਚੇਟਨੇ ਵਾਲਾ ਇਹਦੇ ਨਾਲ।
ਛੇੜਨੇ ਵਾਲਾ ਇਹ ਲੌਕ ਬਾਈ ਖੜਾਉਣ ਵਾਸਤੇ ਆ, ਔਨ ਆਫ ਵਾਲਾ ਹੈ।
ਆਹ ਔਨ ਹੋਣ ਵਾਲਾ।
ਇਹ ਵੀ ਯਾਰ ਬਹੁਤ ਲੰਬਾ ਇਹ ਇਹ ਗੁੱਲੀ ਵਾਲਾ ਸਿਸਟਮ ਹੈ ਬਾਈ, ਗੱਡੀ ਮਾ ਵੀ ਲਾ ਸਕਦੇ ਆ ਜਾਂ ਤਾਰ ਵੱਢ ਕੇ ਸਿੱਧੇ ਜੋੜ ਵੀ ਲਾ ਸਕਦੇ ਆ।
ਹੂੰ। ਆਹ ਹੈ ਕੈਮਰਾ, ਇੱਕ ਕੈਮਰਾ, ਦੂਆ ਕੈਮਰਾ।
ਆਹ ਕੈਮਰਾ ਹੈ, ਫਰੰਟ ਕੈਮਰਾ।
ਇਹ ਬਾਈ ਉੱਪਰ ਥੱਲੇ ਵੀ ਹੁੰਦਾ ਦੇਖ।
ਹਾਂ, ਉੱਪਰ ਥੱਲੇ ਹੁੰਦਾ
ਪੂਰੇ ਇਹਦੇ ਮੈਮਰੀ ਕਾਰਡ ਲੱਗ ਜਾਂਦਾ ਏ। ਆਹੋ ਲੱਗ ਜਾਂਦੀ ਹੈ ਫੋਨ।
ਉਰੇ ਬੈਕ ਕੈਮਰਾ ਨਾ ਨਾਲ ਚਾਰਜ।
ਹੂੰ।
ਮੈਂ ਕਹਿੰਦਾ ਨਾ ਫੋਨ ਵਾਲਾ ਚਾਰਜ ਲਾ ਦਿਖਾਈ।
ਨਹੀਂ, ਚਾਰਜਰ ਨੂੰ ਪਹਿਲੇ ਜਿਹੜੇ ਪਹਿਲੇ ਫੋਨਾਂ ਲੱਗਦੇ ਹੁੰਦੇ ਤੇ ਉਹ ਵਾਲੇ ਆ।
ਹੂੰ ਲੈ ਲਾ ਕੇ ਦੇਖੀਏ ਫਿਰ। ਜਸ਼ਨ ਗੱਡੀ ਚਾਬੀ ਲੈ ਮਾੜੀ ਜੀ। ਮੈਂ ਗੱਡੀ ਚਲਾ ਕੇ ਦੇਖਦੇ ਆ, ਨਾਲੇ ਬੈਕ ਕੈਮਰੇ ਲੀਡ ਦੇਖਦੇ ਕਿੰਨੀ ਗਾ। ਗੱਡੀ ਖੜੀ ਲੌਕ, ਇਹ ਵੀ ਵਿਚਾਰੀ ਕਾਫੀ ਦਿਨ ਹੋ ਗਏ ਹੁਣ ਚੱਲੀ ਨਹੀਂ ਹੈਗੀ। ਹਾਂ ਬ ਇਹਦਾ ਬਹੁਤ ਹੀ ਖੋਲਣਾ, ਲੋੜ ਨਹੀਂ ਖੋਲਣਾ।
ਨਾ ਹੀ ਜ਼ਿਆਦਾ ਲੋੜ ਹੀ ਨਹੀਂ, ਆਪਾਂ ਐਂ ਲਾ ਲੈਣਾ ਮਾੜਾ ਜਿਹਾ।
ਮਿਲ ਗਈ, ਲਿਆਓ।
ਐਂ ਲਾ ਕੇ ਦੇਖ ਲੈਣਾ ਆਪਾਂ ਨੇ।
ਹੋਰ ਫਿਰ ਇਹ ਮੁਰਗਾ ਏ।
ਹਾਂ।
ਹੋਰ ਕਿਆ, ਇਹ ਗੱਡੀ 'ਚ ਕੈਮਰਾ ਲਾਉਣਾ, ਤੁਸੀਂ ਇਲਤਾ ਕਰੀ ਜਾਂਦੇ ਆ
ਕੈਮਰਾ ਹੈ, ਕੈਮਰਾ। ਹਾਂ ਹਾਂ, ਤੁਹਾਡੇ ਵੀ ਨਜ਼ਾਰਾ ਨਿਗਾਹ।
ਕਿ ਨਹੀਂ? ਵਿੱਚੇ ਆਇਆ ਨਾ, ਇੱਧਰ ਨੂੰ ਆਇਆ ਨਹੀਂ, ਪਿੱਛੇ ਨੂੰ ਬਹਿ ਜਾ।
ਹੂੰ। ਇੱਧਰ ਨੂੰ ਬਹਿ ਜਾ।
ਇੱਥੇ ਤੇ ਕਿੱਥੇ ਖੁੱਲਣੀ ਟਾਕੀ ਦੇ, ਕਿੱਥੇ ਫਸਣ ਲੱਗਿਆ ਉਹਨੇ ਮਰਨਾ ਏ। ਪਰ ਆਇਆ ਬਾਈ,
ਪਤਲੇ ਬੰਦੇ ਦਾ ਫਾਇਦਾ ਹੈ।
ਛੋਟਾ ਬੰਦਾ ਕਿਤੇ ਵੀ ਵੜ ਸਕਦਾ।
ਲੈ ਔਨ ਕਰ ਲਓ।
ਚਾਬੀ ਔਨ ਕਰਨੇ ਲੋੜ ਹੈ ਨਾ ਬਸ।
ਹੂੰ
ਵਾਹਿਗੁਰੂ ਸੱਚੇ ਪਾਤਸ਼ਾਹ। ਹਾਂ, ਔਨ ਵੀ ਹੋ ਗਿਆ।
ਹੂੰ।
ਵਾਓ ਤੇਰੇ। ਹਾਂ, ਜੇ ਤੀਆ ਤੀਆ ਕੈਮਰਾ ਵੀ ਚੱਕਾਂ, ਉਹ ਵੀ ਲਾ ਕੇ ਦੇਖੀਏ।
ਤੀਆ ਦੇ।
ਆ ਖੁੱਲੀ ਆ ਮੜੀ, ਹੋਰ ਉੱਪਰ ਨੂੰ ਕਰ ਮੜੀ, ਉੱਪਰ ਪਿਆ ਇੱਥੇ, ਉਹ ਵੀ ਚੱਕਦਾ ਮੈਂ, ਹੋਰ ਲੰਬੀ ਕਰ ਲੈ। ਔਨ ਵੀ ਹੋ ਗਿਆ ਬੈਟਰੀ ਚ।
ਹੂੰ। ਨਹੀਂ ਨਹੀਂ,
ਅੱਛਾ, ਥੋੜਾ ਜਿਹਾ ਆਪਣਾ ਬੈਕਅਪ ਹੈ। ਆ ਪਿਆ ਇੱਕ ਕੈਮਰਾ ਵੀ ਦੇਖਦੇ ਬਈ ਲਾ ਕੇ ਕਿਆ ਕਹਿੰਦਾ, ਇਹਨੂੰ ਵੀ ਚੈੱਕ ਕਰਦੇ ਆ ਵੀ ਕਿਆ ਕਹਿੰਦਾ। ਖੁੱਲ ਗਿਆ।
ਬਹੁਤ ਇੰਨਾ ਗਾ।
ਹੂੰ, ਨਾਲੇ ਇਹਦੀ ਬੈਕ ਕੈਮਰੇ ਦੀ ਕੁਆਲਿਟੀ ਦੇਖਦੇ ਕਿੰਨੀ ਕੁ, ਬਾਹਰ ਕੱਢ ਕੇ ਮਾੜਾ ਜਿਹਾ।
ਇਹ ਦੇਖਦੇ ਹੁਣ।
ਹਾਂ ਹਾਂ ਹਾਂ,
ਚਾਬੀ ਬੰਦ ਕਰ ਦੇ, ਇੱਕੇ ਚਾਬੀ ਔਨ ਕਰ ਦੇ ਬਸ।
ਬਸ ਦੇਖਦੇ ਆ। ਉਹਨੇ ਆਹ ਨਾਲ ਇੱਕ ਤਾਰ ਕਾਹਦੀ ਅਰਥ ਹੈ?
ਯਾਰ ਇਹ ਹੋਊਗਾ ਕੁਛ ਨਾ ਕੁਛ ਤਾਂ ਹੋਊਗਾ ਹੀ ਇਹਦਾ।
ਮੇਰੇ ਹਿਸਾਬ ਨਾਲ ਅਰਥ ਹੋਣਗੇ। ਚੱਲ ਇਹ ਵੀ ਦੇਖਦੇ ਆ, ਲਾ ਕੇ ਦੇਖ ਪਹਿਲਾਂ ਕਿਆ ਕਹਿੰਦਾ। ਕਰ ਔਨ,
ਤਾਰ ਬਥੇਰੀ ਬੜੀ ਆ ਹੁਣ।
ਦੇਖੀਏ ਕੈਮਰੇ ਕੁਆਲਿਟੀ। ਹੋ ਗਿਆ ਔਨ ਬਾਈ, ਦੇਖੋ ਲਾਈਟ ਬਲ ਗਈ। ਹੂੰ, ਐਸਡੀ ਕਾਰਡ ਤਾਂ ਪੈ ਜਾਊਗਾ, ਚੱਲ ਕੋਈ ਨਹੀਂ। ਬੈਕ ਕੈਮਰਾ, ਅੱਛਾ ਬੈਕ ਔਨ ਆ।
ਨਹੀਂ ਨਹੀਂ, ਮੈਂ
ਉਹਦੇ 'ਤੇ ਕਾਗਜ਼ ਚੜਿਆ ਵਾ ਨਾ ਪਿੱਛੇ, ਤਾਰੀ ਮੜਾ ਹੈਗਾ।
ਹੂੰ ਹੂੰ।
ਕੁਆਲਿਟੀ ਤਾਂ ਇਹਦੀ ਬਹੁਤ ਹੋਊਗੀ ਯਾਰ, ਇਹ ਤਾਂ ਕੈਮਰਾ ਵਧੀਆ ਵਾਲਾ ਏ।
ਡੈਸ਼ ਕੈਮਰਾ ਇਹ।
ਉਹ ਤੇਰਾ ਭਲਾ ਹੋ ਜੇ।
ਉਹ ਵੇਖ।
ਹਾਂ, ਵਾਈਟ ਐਂਗਲ ਹੈ। ਖੜ ਜਾ ਖੜ ਜਾ, ਟਾਈਲਾਂ ਚਿੱਟੀਆਂ ਨੇ ਉਹਦੇ ਕਰਕੇ। ਦੇਖੋ ਬਾਈ, ਉਹ ਫਰੰਟ ਕੈਮਰਾ ਕਿੰਨਾ ਸਾਫ ਆ, ਦੇਖੋ ਐਂ ਦਿਖਦਾ ਇਹ।
ਹੂੰ।
ਆ ਬੈਕ ਕੈਮਰਾ ਦੇਖੋ। ਨਹੀਂ ਯਾਰ, ਬੈਕ ਵੀ ਬਹੁਤ ਸਾਫ ਹੈ।
ਬੈਕ ਵੀ ਸਾਫ਼ ਹੈ, ਗੱਡੀ ਦਾ ਸ਼ੀਸ਼ਾ ਗੰਦਾ ਤਾਂ ਲੱਗਦਾ ਤੈਨੂੰ।
ਹਾਂ, ਹੂੰ, ਇਹ ਤਾਂ ਮੂਡ ਕਿਹੜੇ ਹੋ ਰਹੇ ਚ? ਸਾਈਡ 'ਤੇ ਬਟਨ ਹੈ।
ਆ ਤੇ ਕੱਲਾ ਉਹ ਹੋ ਜਾਣਾ ਬਾਈ।
ਕੱਲਾ ਵੀ ਲਾ, ਕੱਲਾ ਦੇਖ ਹੁਣ, ਹੋਮ ਕੁਆਲਿਟੀ ਦੇਖ। ਬਾਰਾਂ ਸੌ ਚ ਵੀਡੀਓ ਬਣਦੀ, ਬਾਰਾਂ ਅੱਸੀ ਸੱਤ ਸੌ ਐਕਸ, ਹੋਰ ਵੀ ਵੱਧ ਹੈ ਇਹਦੇ 'ਤੇ।
ਹੂੰ।
ਦੇਖਤਾ ਟੱਚ ਹੈ।
ਨਹੀਂ ਨਹੀਂ, ਟੱਚ ਨਹੀਂ ਹੈਗਾ ਇਹ।
ਹੂੰ, ਆਹ ਲਾ ਕੇ ਦੇਖ ਹੁਣ, ਆਹ ਕੈਮਰਾ ਲਾ ਕੇ ਦੇਖ।
ਬਾਕੀ ਸਾਰਾ ਮੈਮਰੀ ਕਾਰਡ ਨੂੰ ਬਾਈ ਇਹ।
ਮੈਮਰੀ ਕਾਰਡ ਦਾ ਸਿਸਟਮ ਬਾਕੀ ਦਾ। ਆਹ ਕੈਮਰਾ ਦੇਖਦੇ ਲਾ ਕੇ ਵੀ ਕਿਆ ਕਹਿੰਦਾ। ਹਾਂ,
ਨਹੀਂ, ਉਹ 'ਚ ਲਾਈਟ ਨਹੀਂ ਆਈ, ਮੈਨੂੰ ਲੱਗਦਾ ਤਾਰ ਦਾ ਕੋਈ ਹੈ ਚੱਕਰ।
ਅਰਥ ਹੈ, ਲਾ ਕੇ ਦੇਖੀ ਤਾਂ ਕਿਤੇ ਲੋਹਾ ਹੈਗਾ।
ਹੂੰ।
ਲੋਹਾ ਥੋੜੋ ਇਹ। ਕਰ ਜੋ ਬਾਈ, ਡੈਮੋ ਦਿਖਾਉਂਦੇ ਤੁਹਾਨੂੰ ਇੱਕ ਔਨ ਕਰਕੇ। ਲਓ ਜੀ ਬਾਈ, ਆ ਵੀ ਚੱਲਦਾ ਹੋ ਗਿਆ। ਹਾਂ,
ਆਉਂਦਾ ਦੇਖ।
ਪਰ ਜ਼ੂਮ ਬਹੁਤ ਹੁੰਦਾ ਨਾ ਇਹ।
ਹੂੰ।
ਕਰ ਇੱਧਰ ਨੂੰ ਟਰੈਕਟਰ ਦਿਖਾ। ਉਹ ਟਰੈਕਟਰ ਕੰਨੇ ਨੂੰ ਕਰਤਾ ਬਾਈ, ਦੇਖੋ ਉਹ ਦੇਖੋ, ਇਹ ਸਮਝ ਨਹੀਂ ਲੱਗਦਾ ਹਾਲੇ ਸਿਸਟਮ ਇਹਦਾ।
ਪੁੱਠਾ ਹੈ ਦੂਜੇ ਥਾਂ।
ਅੱਛਾ,
ਹਾਂ, ਬਸ ਕੱਢ ਦੇ।
ਇਹ ਨੇੜੇ ਬਹੁਤ ਦਿਖਾਉਂਦਾ ਬਾਈ, ਦੇਖੋ ਇਹ ਚ ਵਾਈਟ ਐਂਗਲ ਵਾਲਾ ਸਮਝ ਨਹੀਂ ਲੱਗਦਾ, ਦੇਖੋ ਨੇੜੇ ਦਿਖਾਉਂਦਾ। ਹੈਂ, ਮਨ ਤਾਂ ਮੇਰੇ ਅੱਖੇ ਦੇਖਦੀ। ਹਾਂ,
ਉਹ ਮੂੰਹ ਦੇਖਦਾ।
ਬਾਕੀ ਯਾਰ ਮੈਮਰੀ ਕਾਰਡ ਪਾ ਕੇ ਵੀ ਹੋ ਸਕਦੀਆਂ ਵੀ ਸੈਟਿੰਗ ਹੋਊਗੀ ਨਾ। ਤਿੰਨ ਕੈਮਰੇ ਚੱਲਦੇ ਬਾਈ,
ਹੂੰ। ਇਹ ਬਾਈ ਉਰੇ ਐ ਲੱਗ ਜਾਣਾ ਇਹ ਉੱਥੇ ਐ।
ਅੱਛਾ ਲੱਗ ਜਾਂਦਾ ਹੈ।
ਹੂੰ, ਐਂ ਲੱਗ ਜਾਂਦਾ ਉਰੇ ਇਹ।
ਦੇਖਦੇ ਬਾਕੀ ਦੀ ਕਿਸਮਤ ਇਹਨੇ ਕਿੱਥੇ ਲੱਗਣਾ।
ਹੂੰ, ਥੱਲੇ ਵੀ ਲਾ ਲਾ, ਜਿੱਥੇ ਮਰਜ਼ੀ ਲਾ ਲਾ।